ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਨਵੇਂ ਵਲੌਗ 'ਚ। ਤੇ ਹੁਣ ਸਵੇਰ ਦਾ 11 ਕੁ ਵਜੇ ਦਾ ਟਾਈਮ ਹੈ। ਤੇ ਦੋਸਤੋ, ਮੈਂ ਆ ਚੁੱਕਿਆ ਆਪਣੇ ਅੱਡੇ ਤੇ ਮਹਿੰਗਾਪੁਰ। ਫੁੱਫੜ ਜੀ ਦੇ ਨਾਲ ਆਇਆ ਸੀ, ਭੂਆ ਜੀ ਵੀ ਨਾਲ ਆਏ ਦਵਾਈ ਲੈਣ। ਤੇ ਮੈਂ ਜਾਣਾ ਆਪਣੇ ਸ਼ਹਿਰ ਅੱਜ। ਤੇ ਆਪਾਂ ਇੱਥੇ ਆ ਚੁੱਕੇ ਹਾਂ ਤੇ ਇੱਧਰ ਸਾਡੀ ਖਰਾਦ ਦੀ ਦੁਕਾਨ ਹੈ ਵੀਰ ਜੀ ਹੁਣਾਂ ਦੀ। ਤੇ ਮੈਂ ਬੱਸ ਦੀ ਵੇਟ ਕਰ ਰਿਹਾ ਹੁਣ। ਤੇ ਥੋੜ੍ਹਾ ਜਿਹਾ ਤੁਹਾਨੂੰ ਵਿਊ ਦਿਖਾ ਦੇਣਾ। ਪਰਲੇ ਪਾਸੇ ਸਕੂਲ ਹੈ ਜੀ ਸਾਡਾ, ਜਿੱਥੇ ਅਸੀਂ ਪੜ੍ਹੇ ਸੀ 10ਵੀਂ ਤੱਕ। ਉਸ ਤੋਂ ਬਾਅਦ ਮੈਂ ਆਕਸਫੋਰਡ ਸਕੂਲ ਪੜ੍ਹਿਆ ਸੀ ਦੂਜੇ। ਤੇ ਇੱਧਰ ਗੁਰਦੁਆਰਾ ਸਾਹਿਬ ਹੈ ਵੱਡਾ ਸਾਡਾ। ਤੇ ਮੈਂ ਉਡੀਕ ਰਿਹਾ ਬੱਸ ਤੇ ਫਿਰ ਆਪਣੇ ਸ਼ਹਿਰ ਜਾਣਾ, ਮੈਨੂੰ ਥੋੜ੍ਹਾ ਕੰਮ ਸੀ ਅੱਜ। ਤੇ ਦੇਖਦੇ ਹਾਂ ਕਦੋਂ ਕੁ ਤੱਕ ਆਊਗੀ ਬੱਸ। ਤੇ ਉਹ ਹੈ ਸਾਡੀ ਦੁਕਾਨ ਉੱਧਰ ਪਰੇ। ਤੇ ਦੋਸਤੋ, ਪਰਲੀ ਸਾਈਡ ਤੋਂ ਬੱਸ ਆ ਚੁੱਕੀ ਤੇ ਹੁਣ ਇੱਧਰੋਂ ਆਊਗੀ। ਤੇ ਲਓ ਜੀ, ਇੱਧਰੋਂ ਵੀ ਆ ਚੁੱਕੀ ਬੱਸ ਤੇ ਮੈਂ ਬੱਸ 'ਚ ਬਹਿ ਗਿਆ। ਬੱਸ ਅੱਜ ਠੀਕ ਠਾਕ ਹੈ, ਜ਼ਿਆਦਾ ਭਰੀ ਨਹੀਂ, ਖਾਲੀ ਹੈ ਤੇ ਸੀਟ ਮੈਨੂੰ ਮਿਲ ਗਈ ਸੀ। ਕਈ ਵਾਰ ਬਹੁਤ ਭਰੀ ਹੁੰਦੀ ਹੈ, ਜ਼ਿਆਦਾਤਰ ਸਵੇਰ ਸਵਾਰ ਨੂੰ ਭਰੀ ਹੁੰਦੀ, ਕਿਉਂਕਿ ਸਕੂਲ ਵਾਲੇ ਬੱਚੇ ਵੀ ਬਹੁਤ ਆਉਂਦੇ ਜਾਂਦੇ ਨੇ। ਤੇ ਇੱਧਰ ਥੋੜ੍ਹਾ ਜਿਹਾ ਮੈਂ ਕਿਹਾ ਤੁਹਾਨੂੰ ਬੱਸ ਖਲੋਤੀ ਹਜੇ, ਗੁਰਦੁਆਰਾ ਸਾਹਿਬ ਦਾ ਵਿਊ ਦਿਖਾ ਦਿੰਦਾ ਬਾਹਰ ਤੋਂ। ਬਹੁਤ ਵੱਡਾ ਗੁਰਦੁਆਰਾ ਸਾਹਿਬ ਹੈ ਸਾਡੇ ਇੱਥੇ, ਮਹਿੰਗਾਪੁਰ ਹੈ ਇਸ ਦਾ ਨਾਮ, ਇਸ ਜਗ੍ਹਾ ਦਾ ਨਾਮ। ਤੇ ਇਹ ਸਾਡਾ ਮੇਨ ਅੱਡਾ ਹੈ ਜੀ ਮਹਿੰਗਾਪੁਰ। ਉਸ ਤੋਂ ਅੱਗੇ ਸਾਡਾ ਪਲੀਆ ਸ਼ਹਿਰ ਹੈ ਤੇ ਉੱਥੇ ਮੈਂ ਚੱਲਿਆ ਹਾਂ। ਤੇ ਲਓ ਜੀ, ਮੈਂ ਆ ਚੁੱਕਿਆ। ਮੈਂ ਜ਼ਿਆਦਾ ਵੀਡੀਓਜ਼ ਵਗੈਰਾ ਨਹੀਂ ਬਣਾਈਆਂ। ਤੇ ਇੱਥੇ ਨਾ ਮੈਨੂੰ ਥੋੜ੍ਹਾ ਜਿਹਾ ਉੱਥੇ ਬੈਂਕ ਦੇ ਵਿੱਚ ਥੋੜ੍ਹਾ ਜਿਹਾ ਕੰਮ ਸੀ ਤੇ ਮੈਂ ਇੱਥੇ ਬੈਂਕ 'ਚ ਵੇਟ ਕਰ ਰਿਹਾ ਸੀ, ਕਿਉਂਕਿ ਭੀੜ ਜਿਹੀ ਸੀ ਤੇ ਤਾਂ ਕਰਕੇ ਮੇਰੀ ਵਾਰੀ ਨਹੀਂ ਅਜੇ ਆਈ। ਤੇ ਥੋੜ੍ਹਾ ਮੈਂ ਕਿਹਾ ਚਲੋ ਵੇਟ ਕਰਦਾ ਓਨਾ ਚਿਰ ਬਹਿ ਕੇ, ਫਿਰ ਇੱਕ ਹੋਰ ਜਗ੍ਹਾ ਕੰਮ ਹੈ ਤੇ ਉੱਥੇ ਜਾਊਂਗਾ। ਤੇ ਆਹ ਦੇਖੋ, ਇੱਥੇ ਬੈਂਕ 'ਚ ਨਾ ਐਕਸਿਸ ਬੈਂਕ ਹੈ ਤੇ ਬਾਬਾ ਜੀ ਦੀ ਫੋਟੋ ਲਾਈ ਹੈ ਗੁਰੂ ਨਾਨਕ ਦੇਵ ਜੀ ਦੀ, ਬਹੁਤ ਵੱਡੀ। ਤੇ ਹੁਣ ਮੈਂ ਇੱਧਰ ਆ ਚੁੱਕਿਆ ਸੀ ਤੇ ਮੈਨੂੰ ਗਾਂਹ ਜੀ ਅੱਗੇ ਕੰਮ ਸੀ ਤੇ ਮੈਂ ਪੁਰਾਣੇ ਬੱਸ ਅੱਡੇ 'ਤੇ ਇੱਥੇ ਆ ਕੇ ਵੇਟ ਕਰਨ ਲੱਗਾ ਹੁਣ ਬੱਸ ਦੀ। ਤੇ ਇੱਥੋਂ ਹੀ ਫੜ ਲੈਣੀ ਮੈਂ ਬੱਸ, ਵੈਸੇ ਮੈਨੂੰ ਮੇਨ ਬੱਸ ਅੱਡੇ 'ਤੇ ਜਾਣਾ ਪੈਣਾ ਸੀ ਤੇ ਇੱਧਰਲੀ ਸਾਈਡ ਸੀ ਮੈਨੂੰ ਕੰਮ, ਤੇ ਇੱਥੋਂ ਹੀ ਬੱਸ 'ਚ ਚੜ੍ਹ ਕੇ ਤੇ ਮੈਂ ਚਲੇ ਜਾਣਾ। ਅੱਜ ਮੇਨ ਬਾਜ਼ਾਰ ਵੱਲ ਨਹੀਂ ਮੈਂ ਗਿਆ ਸੀ, ਮੇਨ ਮਤਲਬ ਮਾਰਕੀਟ ਵੱਲ ਕਿਤੇ ਨਹੀਂ ਵੀਡੀਓ ਬਣਾਈ, ਕਿਉਂਕਿ ਮੇਰਾ ਨਾ ਥੋੜ੍ਹਾ ਸਿਰ ਜਿਹਾ ਦੁਖਣ ਲੱਗ ਗਿਆ ਸੀ ਤੇ ਮੇਰਾ ਮਨ ਨਹੀਂ ਕੀਤਾ ਕਿਤੇ ਵੀ ਵੀਡੀਓ ਸ਼ੂਟ ਕਰਨ ਦਾ। ਤੇ ਥੋੜ੍ਹੀ ਬਹੁਤੀ ਇੱਥੇ ਬਣਾ ਲਈ ਵੀਡੀਓ ਮੈਂ। ਫਿਰ ਇਕੱਲਾ ਜਿਹਾ ਬੰਦਾ ਹੋਵੇ, ਫਿਰ ਮਨ ਨਹੀਂ ਕਰਦਾ ਜ਼ਿਆਦਾ ਵੀਡੀਓ ਵਗੈਰਾ ਬਣਾਉਣ ਦਾ। ਤੇ ਸਾਡਾ ਸ਼ਹਿਰ ਸਾਡੇ ਘਰ ਤੋਂ ਪੈ ਜਾਂਦਾ ਹੋਣਾ 15-16 ਕਿਲੋਮੀਟਰ ਦੂਰ। ਤੇ ਇੱਥੇ ਮੈਂ ਵੇਟ ਕਰ ਰਿਹਾ ਬੱਸ ਦੀ ਤੇ ਬੱਸ ਆ ਚੁੱਕੀ ਹੈ। ਤੇ ਹੁਣ ਬੱਸ 'ਚ ਬਹਿ ਕੇ ਮੈਂ ਚਲੇ ਜਾਂਦਾ ਆਪਣੇ ਅੱਡੇ ਮਹਿੰਗਾਪੁਰ। ਉਸ ਤੋਂ ਬਾਅਦ ਫਿਰ ਉੱਥੇ ਮੈਂ ਚਲੇ ਜਾਊਂਗਾ ਵਾਪਸ ਘਰੇ।
ਤੇ ਇਹ ਬੱਸ ਬਹੁਤ ਭਰੀ ਆਈ ਹੈ ਤੇ ਇਹ ਹੁਣ ਖਲੋ ਕੇ ਹੀ ਜਾਣਾ ਪੈਣਾ ਹੈ। ਦੇਖ ਸਕਦੇ ਤੁਸੀਂ ਬਹੁਤ ਜ਼ਿਆਦਾ, ਕਿਉਂਕਿ ਇਸ ਟਾਈਮ ਨਾ ਬੱਚਿਆਂ ਦੀ ਛੁੱਟੀ ਹੋ ਜਾਂਦੀ ਹੈ ਤੇ ਸਕੂਲ ਵਾਲਿਆਂ ਦੀ, ਕਾਲਜ ਵਾਲਿਆਂ ਦੀ, ਤਾਂ ਕਰਕੇ ਬਹੁਤ ਭਰੀ ਭਰੀ ਹੁੰਦੀ ਬੱਸ ਤੇ ਖਲੋ ਕੇ ਜਾਣਾ ਪਿਆ। ਤੇ ਹੁਣ 2:30 ਵਜੇ ਦਾ ਟਾਈਮ ਹੋ ਚੁੱਕਿਆ ਹੈ ਦੋਸਤੋ। ਤੇ ਲਓ ਜੀ, ਮੈਂ ਪਹੁੰਚ ਚੁੱਕਿਆ ਹਾਂ ਆਪਣੇ ਮਹਿੰਗਾਪੁਰ ਹੁਣ। ਤੇ ਇੱਥੇ ਵੀਰ ਜੀ ਤੇ ਉਹਨਾਂ ਦਾ ਚੇਲਾ ਕੰਮ ਕਰ ਰਹੇ ਨੇ ਬਿਲਡਿੰਗ ਦਾ, ਤੇ ਫੁੱਫੜ ਜੀ ਵੀ ਇੱਥੇ ਹੀ ਅਜੇ, ਭੂਆ ਜੀ ਵੀ, ਉਹਨਾਂ ਨੇ ਦਵਾਈ ਲੈਣੀ ਸੀ ਆਪਣੀ। ਤੇ ਫੁੱਫੜ ਜੀ ਨੂੰ ਕੰਮ ਹੀ ਥੋੜ੍ਹਾ ਇੱਧਰ ਉੱਧਰ ਤੇ ਉਹਨਾਂ ਨੂੰ ਵੀ ਟਾਈਮ ਲੱਗ ਗਿਆ, ਉਹ ਮੇਰੀ ਵੇਟ ਕਰ ਰਹੇ ਸੀ, ਮੈਂ ਵੀ ਆ ਗਿਆ। ਤੇ ਹੁਣ ਅਸੀਂ ਘਰ ਨੂੰ ਆ ਚੁੱਕੇ ਹਾਂ ਦੋਸਤੋ। ਤੇ ਹੁਣ ਸਤਵਿੰਦਰ ਵੀ ਅੱਜ ਪੈਲੀ ਪੁਲੀ ਵਾਹ ਰਿਹਾ ਸੀ ਤੇ ਪੱਠੇ ਵਗੈਰਾ ਨਹੀਂ ਕੁਤਰੇ ਗਏ ਤੇ ਲੇਟ ਹੀ ਹੋ ਗਿਆ। ਹੁਣ 3:30 ਵਜੇ ਦਾ ਟਾਈਮ ਹੋ ਚੁੱਕਿਆ ਹੈ ਤੇ ਅੱਜ ਪੱਠੇ ਲੇਟ ਹੋ ਚੁੱਕੇ ਨੇ। ਤੇ ਆਹ ਵੀਰ ਜੀ ਦਾ ਮੋਟਰਸਾਈਕਲ ਨਾ ਅੱਜ ਪੈਂਚਰ ਹੋ ਗਿਆ ਸੀ, ਤਾਂ ਕਰਕੇ ਉਹ ਲੈ ਕੇ ਨਹੀਂ ਗਏ ਸੀ ਤੇ ਉਹਨਾਂ ਨੂੰ ਸਵੇਰੇ ਛੱਡਣ ਗਏ ਸੀ ਫੁੱਫੜ ਜੀ ਵਾਲੇ ਮੋਟਰਸਾਈਕਲ 'ਤੇ। ਤੇ ਉਹ ਟਾਇਰ ਲੈ ਗਏ ਸੀ ਖੋਲ੍ਹ ਕੇ ਤੇ ਲੰਡਾ ਹੋਇਆ ਪਿਆ ਮੋਟਰਸਾਈਕਲ ਆਪਣਾ। ਭੂਆ ਜੀ ਬੈਠੇ ਨੇ, ਅਸੀਂ ਤਿੰਨੇ ਹੁਣੇ ਆਏ ਹਾਂ। ਤੇ ਯਾਰ ਮੇਰਾ ਸਿਰ ਜਿਹਾ ਅਜੇ ਵੀ ਹਲਕਾ ਹਲਕਾ ਦੁਖੀ ਜਾ ਰਿਹਾ ਏ, ਮਨ ਕਰ ਰਿਹਾ ਚਾਹ ਪੀਵਾਂ ਛੇਤੀ। ਤੇ ਮੇਰੇ ਪੱਠੇ ਵੀ ਅਜੇ ਕੁਤਰਨ ਵਾਲੇ ਯਾਰ। ਤੇ ਮੇਰਾ ਨਾ ਚੌਲ ਪਏ ਸੀ, ਮੈਂ ਕਿਹਾ ਚਲੋ ਚੌਲ ਖਾ ਲੈਂਦਾ, ਓਨਾ ਚਿਰ ਭੁੱਖ ਜਿਹੀ ਵੀ ਲੱਗਣ ਦੀ ਸੀ, ਕਿਉਂਕਿ ਸਵੇਰੇ ਬਣੇ ਸੀ, ਸਵੇਰੇ ਮੈਂ ਖਾ ਕੇ ਨਹੀਂ ਗਿਆ, ਮੈਂ ਰੋਟੀ ਖਾ ਲਈ ਸੀ। ਤੇ ਇੱਧਰ ਆਪਾਂ ਆਲੂ ਤੇ ਦੂਜੀ ਸਬਜ਼ੀ ਪਾ ਲਈ ਹੈ ਬਤਾਊਆਂ ਦੀ। ਤੇ ਉੱਧਰ ਸਤਵਿੰਦਰ ਵਾਹ ਰਿਹਾ ਏ, ਪੈਲੀ ਕਰ ਰਿਹਾ ਤਿਆਰ ਕਣਕ ਬੀਜਣ ਲਈ। ਤੇ ਲਓ ਜੀ, ਆਪਾਂ ਖਾਂਦੇ ਚੌਲ ਤੇ ਥੋੜ੍ਹੀ ਜਿਹੀ ਪਨੀਰ ਦੀ ਸਬਜ਼ੀ ਵੀ ਪਈ ਸੀ, ਉਹ ਵੀ ਵਿੱਚ ਰਲਾ ਲਈ ਮੈਂ। ਚੌਲ ਖਾ ਕੇ ਫਿਰ ਮੈਂ ਯਾਰ ਪੱਠੇ ਕੁਤਰਨੇ ਆ, ਉਸ ਤੋਂ ਬਾਅਦ ਫਿਰ ਚਾਹ ਪੀਊਂਗਾ। ਤੇ ਇੱਧਰ ਦੋਸਤੋ ਮੈਂ ਨਾ ਹੁਣ ਸਿੱਧਾ ਤੁਹਾਨੂੰ ਦਿਖਾਉਣ ਦਿਆਂ ਵੀਡੀਓ। ਪੱਠੇ ਪੁੱਠੇ ਕੁਤਰ ਲਏ ਸੀ ਮੈਂ ਤੇ ਚਾਹ ਵੀ ਬਣ ਗਈ ਸੀ ਤੇ ਮੈਂ ਕਿਹਾ ਚੱਲ ਚਾਹ ਪੀ ਲੈਣਾ, ਮੱਝਾਂ ਬੰਨ੍ਹਤੀਆਂ ਸੀ, ਪੱਠੇ ਖਾਣ ਲੱਗ ਗਈਆਂ। ਤੇ ਹੁਣ ਮੈਂ ਲੱਗਾ ਜੀ ਆਹ ਪੱਠੇ ਵੱਢਣ, ਥੋੜ੍ਹੇ ਜਿਹੇ ਹੁਣ ਵਾਸਤੇ, ਥੋੜ੍ਹੇ ਸਵੇਰ ਵਾਸਤੇ। ਅੱਜ ਬਹੁਤ ਲੇਟ ਹੋ ਗਿਆ ਯਾਰ, ਪੱਲਿਓਂ ਲੇਟ ਹੋ ਗਿਆ ਨਾ। ਚਲੋ ਮੈਂ ਵੱਢ ਲਾਂ ਪੱਠੇ। ਦੋਸਤੋ, ਸਾਗ ਬਹੁਤ ਘੈਂਟ ਸਾਡੇ ਉੱਗਿਆ, ਦੇਖੋ ਕਿੱਡੀਆਂ ਮੋਟੀਆਂ ਮੋਟੀਆਂ ਗੰਦਲਾਂ। ਥੋੜ੍ਹੇ ਥੋੜ੍ਹੇ ਨਾ ਮੈਂ ਸਾਗ ਦੇ ਬੂਟੇ ਥੋੜ੍ਹੇ ਥੋੜ੍ਹੇ ਮੈਂ ਛੱਡ ਦਿੰਦਾ ਇਹ ਵਿੱਚ ਵਿਰਲੇ ਵਿਰਲੇ, ਤੇ ਕਿਉਂਕਿ ਫਿਰ ਸਾਗ ਸੂਗ ਬੰਦਾ ਬਣਾ ਲੈਂਦਾ। ਅਸੀਂ ਦੋ ਤਿੰਨ ਵਾਰੀ ਧਰ ਲਿਆ ਸਾਗ ਇੱਥੋਂ, ਫਿਰ ਇਹ ਮੁੱਕ ਜੂਗਾ ਤੇ ਸਾਡੇ ਉਹ ਬਰਸੀਨ ਵਾਲਾ ਜਿਹੜੀ ਜਗ੍ਹਾ ਹੈ ਉੱਥੇ ਬਰਸੀਨ ਉੱਗੂਗਾ, ਫਿਰ ਸਾਗ ਵੀ ਉੱਥੇ ਵੀ ਉੱਗ ਜਾਣਾ, ਤਿਆਰ ਹੋ ਜੂਗਾ ਓਨੇ ਚਿਰ ਨੂੰ। ਠੀਕ ਹੈ ਦੋਸਤੋ, ਮੈਂ ਵੱਢ ਲਾਂ ਪੱਠੇ। ਆਹ ਦੇਖੋ ਦੋਸਤੋ, ਇੰਨਾ ਸੋਹਣਾ ਮੋਟੀਆਂ ਮੋਟੀਆਂ ਗੰਦਲਾਂ ਵਾਲਾ ਸਾਗ ਹੈ ਐਤਕੀਂ। ਤੇ ਸ਼ਾਮ ਦਾ ਮਾਹੌਲ, ਦਿਨ ਡੁੱਬਣ ਵਾਲਾ ਹੈ ਬਸ, ਦੇਖ ਸਕਦੇ ਹੋ, ਬਹੁਤ ਪਿਆਰਾ ਲੱਗ ਰਿਹਾ। ਤੇ ਉਹ ਲਾਈ ਦੇ ਪੀਲੇ ਪੀਲੇ ਫੁੱਲ ਬਹੁਤ ਸੋਹਣੇ ਲੱਗਦੇ ਪਏ ਨੇ।
ਤੇ ਮੈਂ ਨਾ ਸਵੇਰ ਵਾਸਤੇ ਹਰਾ ਵੱਢ ਕੇ ਟੋਕੇ ਪਿੱਛੇ ਲਾ ਦਿੱਤਾ ਤੇ ਪੱਠੇ ਪਾ ਦਿੱਤੇ ਮੱਝਾਂ ਨੂੰ ਤੇ ਹੁਣ ਖਾ ਰਹੀਆਂ ਏ। ਥੋੜ੍ਹੇ ਲੇਟ ਹੋ ਗਏ ਪੱਠੇ ਆਪਣੇ, ਕਿਉਂਕਿ ਮੈਂ ਚਲੇ ਗਿਆ ਸੀ ਸ਼ਹਿਰ ਆਪਣੇ ਤੇ ਆ ਕੇ ਮੈਂ ਕੁਤਰ ਕਤਰ ਕੇ ਪਾਏ ਆ। ਤੇ ਹੁਣ ਮੈਂ ਬਸ ਥੋੜ੍ਹੇ ਅੱਧੇ ਘੰਟੇ ਤੱਕ ਪਾਣੀ ਡਾ ਦੇਣਾ ਇਹਨਾਂ ਨੂੰ ਰਾਤ ਵਾਲਾ ਤੇ ਫਿਰ ਆਪਣਾ ਕੰਮ ਨਿਬੜ ਜਾਣਾ ਹੈ। ਤੇ ਦੋਸਤੋ, ਹੁਣ ਸ਼ਾਮ ਦਾ ਵਿਊ ਦੇਖ ਸਕਦੇ ਹੋ ਤੁਸੀਂ, 5:30 ਵਜੇ ਦਾ ਟਾਈਮ ਹੋ ਰਿਹਾ ਏ ਤੇ ਮੈਂ ਪਾਣੀ ਡਾਹ ਕੇ ਡੰਗਰਾਂ ਨੂੰ, ਮੈਂ ਕਿਹਾ ਇੱਕ ਵਾਰੀ ਕੰਮ ਨਿਬੇੜਾਂ ਹੁਣ ਮੇਰਾ। ਤੇ ਆਹ ਦੇਖੋ ਜੀ ਸ਼ਾਮ ਦਾ ਵਿਊ ਸਾਡੇ ਘਰ ਦਾ। ਤੇ ਸ਼ਾਮ ਦੀਆਂ ਧਾਰਾਂ ਮੇਰੀ ਭੈਣ ਕੱਢ ਦਿੰਦੀ ਹੈ ਤੇ ਸਵੇਰ ਦੀਆਂ ਮੈਂ ਕੱਢਦਾ ਹਾਂ ਜੀ। ਤੇ ਦੋਸਤੋ, ਕਿਸੇ ਦੀ ਲੇਬਰ ਵਿਚਾਰੀ ਗੰਨਾ ਛਿੱਲ ਕੇ ਆਪਣੇ ਘਰੇ ਜਾ ਰਹੀ ਹੈ ਉੱਧਰ ਜਿੱਥੇ ਰਹਿੰਦੇ ਆ। ਤੇ ਕਿਰਨ ਚੜ੍ਹੀ ਲੌਕੀਆਂ ਤੋੜਨ ਉੱਪਰ ਕੋਠੇ ਤੇ, ਬਹੁਤ ਲੌਕੀਆਂ ਲੱਗਦੀਆਂ ਸਾਡੀਆਂ। ਤੇ ਭੂਆ ਜੀ ਇੱਧਰ ਘੁੰਮ ਰਹੇ ਨੇ ਤੇ ਗੁਰਬਾਣੀ ਲਾ ਦਿੱਤੀ ਹੈ ਵਾਜੇ ਤੇ। ਤੇ ਇੱਦਾਂ ਰਿਹਾ ਅੱਜ ਦਾ ਆਪਣਾ ਦਿਨ। ਤੇ ਜੇ ਵਲੌਗ ਤੁਹਾਨੂੰ ਚੰਗਾ ਲੱਗਾ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਚੈਨਲ ਤੇ ਜੇ ਤੁਸੀਂ ਪਹਿਲੀ ਵਾਰ ਆਏ ਤਾਂ ਪਲੀਜ਼ ਸਬਸਕ੍ਰਾਈਬ ਕਰਕੇ ਸਪੋਰਟ ਜ਼ਰੂਰ ਕਰਿਓ, ਜੇ ਨਹੀਂ ਕੀਤਾ ਹਜੇ ਤੱਕ। ਓਕੇ, ਠੀਕ ਹੈ ਜੀ ਦੋਸਤੋ, ਮੈਂ ਕਰ ਲਾਂ ਆਪਣਾ ਕੰਮ, ਮਿਲਦੇ ਹਾਂ ਨਵੇਂ ਵਲੌਗ 'ਚ। Bye bye, love you all.